ਇਹ ਜਿਹੜਾ ਇੱਕ ਨਸ਼ਾ ਤਸਕਰ ਸੀਗਾ, ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀਗੀ ਵੀ ਇਹ ਜਿਹੜਾ ਹੈਗਾ ਰਾਜਸਥਾਨ ਸਾਈਡ ਤੋਂ ਭੁੱਕੀ ਲਿਆ ਕੇ ਨਵੇਂ ਗਰਾਊਂਡ ਦੇ ਏਰੀਏ 'ਚ ਸਪਲਾਈ ਕਰਦਾ, ਜਿਹਦਾ ਅਸੀਂ ਇਹਨੂੰ ਰਾਊਂਡ ਅਪ ਕੀਤਾ ਏਅਰਪੋਰਟ ਚੌਂਕ ਦੇ ਕੋਲੋਂ। ਤੇ ਜਦੋਂ ਅਸੀਂ ਗੱਡੀ ਦੀ ਸਰਚ ਕਰੀ ਤਾਂ ਇਹਦੇ ਕੋਲੋਂ 1 ਕੁਇੰਟਲ ਜਿਹੜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜੋ ਇਹ ਦੱਸਣ ਦੇ ਮੁਤਾਬਕ ਇਹ ਰਾਜਸਥਾਨ ਮੰਗਲਵਾੜ ਤੋਂ ਲੈ ਕੇ ਆਇਆ ਸੀਗਾ। ਤੇ ਇਹਨੇ ਨਵੇਂ ਗਰਾਊਂਡ ਦੇ ਏਰੀਏ ਵਿੱਚ, ਨਵੇਂ ਗਰਾਊਂਡ ਦਾ ਜਿੰਨਾ ਵੀ ਏਰੀਆ ਹੈਗਾ, ਲਾਗ ਪਾਸ ਦੇ ਪਿੰਡਾਂ ਸਾਰੇ ਸਪਲਾਈ ਇਸੇ ਦੀ ਹੈਗੀ ਉੱਥੇ।
ਇਹ ਸਰ ਕਿਸ ਦੇ ਚੀਜ਼ ਦੇ ਵਿੱਚ ਲੈ ਕੇ ਆਇਆ ਸੀ? ਸਿੱਧਾ ਹੀ ਐਵੇਂ ਮਤਲਬ ਲੱਦ ਕੇ ਲੈ ਕੇ ਇਕੱਲਾ ਭੁੱਕੀ ਲੈ ਕੇ ਆਇਆ ਜਾਂ ਕੋਈ ਨਾਲ ਸਮਾਨ ਦੇ ਨਾਲ ਜਿਹੜਾ ਸੀਗਾ ਕੋਈ ਕੁਛ ਪਾ?
ਜਿਹੜਾ ਕੰਟੇਨਰ ਦੇ ਵਿੱਚ ਹੈਗੀਆਂ, ਉਹਦੇ ਵਿੱਚ ਨਾ ਕਾਗਜ਼ ਦੀਆਂ ਰੀਲਾਂ ਨੇ, ਜਿਹੜਾ ਪੇਪਰ ਛਪਦਾ ਨਾ ਆਪਣਾ, ਉਹਦੀ ਰੀਲਾਂ ਨੇ ਜਿਹੜੀਆਂ ਪੇਪਰ ਛਪਣ ਵਾਲੀਆਂ, ਉਹ ਲੋਡ ਕਰਕੇ ਲਿਆਇਆ ਉੱਥੋਂ।
ਕੋਰਟ 'ਚ ਪੇਸ਼ ਕਰਤਾ ਜੀ?
ਹਾਂਜੀ, ਕੱਲ੍ਹ ਕੋਰਟ 'ਚ ਪੇਸ਼ ਕੀਤਾ ਸੀਗਾ। ਇਹਦਾ 5 ਦਿਨ ਦਾ ਪੁਲਿਸ ਰਿਮਾਂਡ ਹੈ।
ਇਹ ਸਰ ਪਹਿਲਾਂ ਵੀ ਲੈ ਕੇ ਆਉਂਦਾ ਰਿਹਾ ਜਾਂ ਹੁਣ ਇਹਨੇ ਪਹਿਲੀ ਵਾਰ ਹੀ ਲੈ ਕੇ ਆਇਆ, ਕੁਛ ਹੈ?
ਨਹੀਂ, ਇਹਦੇ ਪੁੱਛਗਿੱਛ ਤੋਂ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਇਹਦੇ ਸਾਹਮਣੇ ਆਇਆ ਵੀ ਇਹ ਪਹਿਲਾਂ ਲਾ ਚੁੱਕਿਆ, ਕਈ ਚੱਕਰ ਲਾ ਚੁੱਕਿਆ ਇਹ। ਦਰਅਸਲ ਪਹਿਲਾਂ ਇਹ ਨਾਲਾਗੜ੍ਹ ਤੇ ਜਿਹੜਾ ਪੰਜੌੜ ਤੋਂ ਉੱਪਰਲਾ ਏਰੀਆ ਉੱਧਰ ਸਪਲਾਈ ਕਰਦਾ ਸੀ। ਫਿਰ ਇਹਨੇ ਆਪਣੇ ਪਿੰਡਾਂ 'ਚ ਜਿਹੜੇ ਜਿਹੜੇ ਬੰਦੇ ਖਾਂਦੇ ਪੀਂਦੇ ਨੇ, ਸਾਰਿਆਂ ਨਾਲ ਟਾਈ ਅਪ ਕਰਕੇ ਇੱਥੇ ਵੀ ਸਪਲਾਈ ਦੇਣੀ ਸ਼ੁਰੂ ਕਰਤੀ।
ਸਰ, ਇਹਦੇ ਪਹਿਲਾਂ ਵੀ ਕੋਈ ਪਰਚੇ ਵਗੈਰਾ ਹੈ?
ਇਸ ਤੇ ਫਿਲਹਾਲ ਅਜੇ ਕੋਈ ਪਹਿਲਾ ਪਰਚਾ ਵੀ ਨਹੀਂ ਪਤਾ ਲੱਗਿਆ ਸਾਨੂੰ ਕੋਈ।
ਕੰਮ ਕਾਰ ਕੀ ਕਰਦਾ ਜੀ? ਇਹੀ ਕੰਮ ਕਰਦਾ ਤੇ ਕੁਛ ਹੋਰ?
ਕੰਮ ਇਹਦਾ ਕੋਈ ਨਹੀਂ, ਸਿਰਫ ਇਹ ਟਰਾਂਸਪੋਰਟ ਦਾ ਹੀ ਕੰਮ ਕਰਦਾ ਸੀਗਾ। ਪਹਿਲਾਂ ਨਾਲਾਗੜ੍ਹ ਯੂਨੀਅਨ 'ਚ ਇਹਨੇ ਗੱਡੀ ਸੀਗੀ ਪਾਈ ਹੋਈ, ਉੱਥੋਂ ਟਰੱਕ ਚਲਾਉਂਦਾ ਸੀਗਾ। ਹੁਣ ਇਹਨੇ ਯੂਨੀਅਨ 'ਚ ਕਿਤੇ ਹੈ ਨਹੀਂ ਗੱਡੀ ਇਹਦੀ, ਇਹ ਆਪਣੇ ਪਿੰਡੇ ਲਿਆਂਦਾ ਗੱਡੀ, ਉੱਥੇ ਹੀ ਖੜ੍ਹੀ ਕਰਦਾ, ਉੱਥੇ ਹੀ ਲੈ ਜਾਂਦਾ ਇਹ।